ਸਿੱਖ ਧਰਮ ਦਾ ਇਤਿਹਾਸ ਦੁਨੀਆ ਦੇ ਬਾਕੀ ਹੋਰ ਧਰਮਾਂ ਦੇ ਨਾਲੋਂ ਨਿਵੇਕਲਾ ਹੈ। ਕੋਈ ਆਪਣੇ ਲਈ ਕੁਰਬਾਨ ਹੁੰਦਾ ਹੋਵੇਗਾ, ਪਰ ਇੱਥੇ ਦਿੱਲੀ ਦੇ ਚਾਂਦਣੀ ਚੌਂਕ ਵਿੱਚ ਹਿੰਦੂ ਧਰਮ ਦੀ ਰੱਖਿਆ ਲਈ ਬਲੀਦਾਨ ਦਿੱਤਾ। ਆਪਣਿਆਂ ਨੂੰ ਤੇ ਪਾਣੀ ਹਰ ਕੋਈ ਪਿਆ ਸਕਦਾ, ਪਰ ਦੁਸ਼ਮਣ ਨੂੰ ਕੇਵਲ ਪਾਣੀ ਦਸਵੇਂ ਪਾਤਸ਼ਾਹ ਦਾ ਸਿੱਖ ਭਾਈ ਕਨ੍ਹਈਆ ਜੀ ਹੀ ਪਿਆ ਸਕਦਾ ਹੈ। ਗੁਰੂ ਸਾਹਿਬ ਜੀ ਨੇ ਧੁਰ ਕੀ ਬਾਣੀ ਦੇ ਰਾਹੀਂ ਸਮੁੱਚੀ ਮਾਨਵਤਾ ਲਈ ਸਾਂਝੀਵਾਲਤਾ ਦਾ ਸੁਨੇਹਾ ਦਿੱਤਾ। ਅੱਜ ਉਸ ਇਤਿਹਾਸ ਦੀ ਗੱਲ ਕਰਾਂਗੇ ਜਿੱਥੇ ਸਿੱਖੀ ਦੀ ਤਲਵਾਰ ਨੇ ਕਈ ਇਤਿਹਾਸ ਰਚੇ, ਉੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਕਲਮ ਨੇ ਵੀ ਇੱਕ ਵੱਖਰਾ ਇਤਿਹਾਸ ਸਿਰਜਿਆ। Zafarnama, ਜਿਸ ਦਾ ਅਰਥ ਹੈ ਜਿੱਤ ਦਾ ਖਤ, ਭਾਵ ਫਤਿਹ ਦੀ ਚਿੱਠੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਹ ਪੱਤਰ ਫਾਰਸੀ ਸ਼ਾਇਰੀ ਵਿੱਚ ਮੌਕੇ ਦੇ ਜ਼ਾਲਮ ਬਾਦਸ਼ਾਹ Aurangzeb ਨੂੰ ਲਿਖਿਆ ਸੀ। ਇਸ ਬਾਰੇ ਆਪ ਜੀ ਦੇ ਨਾਲ ਸੰਖੇਪ ਵਿੱਚ ਜਾਣਕਾਰੀ ਸਾਂਝੀ ਕਰਾਂਗੇ, ਅਖੀਰ ਤੱਕ ਜ਼ਰੂਰ ਸੁਣਿਓ। ਗੁਰੂ ਸਾਹਿਬ ਜੀ ਦੀ ਕਲਮ ਨੇ ਲਿਖੇ ਜ਼ਫ਼ਰਨਾਮੇ ਦੇ ਉਹ ਸ਼ਬਦ ਜਿਨ੍ਹਾਂ ਨੂੰ ਪੜ੍ਹ ਕੇ Aurangzeb ਖਤਮ ਹੋ ਗਿਆ ਸੀ, ਉਹ ਸ਼ਬਦ ਗੁਰੂ ਸਾਹਿਬ ਜੀ ਨੇ ਕੁਝ ਇਸ ਤਰ੍ਹਾਂ ਲਿਖੇ ਸਨ ਕਿ ਜੋ ਗੁਰੂ ਜੀ ਦੀ ਤਲਵਾਰ ਤੋਂ ਵੀ ਵੱਧ ਤਿੱਖੇ ਸੀ। Zafarnama ਸਿਰਫ ਇੱਕ ਚਿੱਠੀ ਹੀ ਨਹੀਂ, ਸਗੋਂ ਸੱਚ, ਧਰਮ ਅਤੇ ਹੌਸਲੇ ਦੀ ਇੱਕ ਅਜਿਹੀ ਮਿਸਾਲ ਸੀ ਜਿਸ ਨੇ ਜ਼ਾਲਮ ਦੇ ਜ਼ੁਲਮ ਦੀ ਦਿਸ਼ਾ ਅਤੇ ਉਸ ਦੀ ਦਸ਼ਾ ਹਾਲਤ ਨੂੰ ਬਦਲ ਕੇ ਰੱਖ ਦਿੱਤਾ ਸੀ। ਅਸਲ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ Zafarnama ਭੇਜ ਕੇ Aurangzeb ਨੂੰ ਇੱਕ ਆਇਨਾ ਸ਼ੀਸ਼ਾ ਦਿਖਾਇਆ, ਜਿਸ ਵਿੱਚ ਉਸ ਨੂੰ ਆਪਣੀਆਂ ਕਰਤੂਤਾਂ ਨਜ਼ਰ ਆਈਆਂ, ਕੀਤੇ ਪਾਪ ਉਸ ਦੇ ਸਾਹਮਣੇ ਆ ਗਏ। ਗੁਰੂ ਜੀ ਦੇ ਭੇਜੇ ਉਸ ਜ਼ਫ਼ਰਨਾਮੇ ਵਿੱਚ ਸੱਚ, ਧਰਮ ਅਤੇ ਹੌਸਲੇ ਦੀ ਗੂੰਜ ਸਮਾਈ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਤਮਾ ਦੀ ਆਵਾਜ਼ ਦੇ ਸ਼ਬਦਾਂ ਨਾਲ, ਭਾਵ ਆਪਣੀ ਕਲਮ ਦੇ ਰਾਹੀਂ Aurangzeb ਨੂੰ ਸਿੱਧੇ ਤੌਰ ਤੇ ਲਲਕਾਰਿਆ ਸੀ। ਸ਼ਹਾਦਤਾਂ ਦਾ ਸਫ਼ਰ ਤੈਅ ਕਰਨ ਤੋਂ ਬਾਅਦ ਇਹ Zafarnama ਲਿਖਿਆ ਗਿਆ। ਗੁਰੂ ਸਾਹਿਬ ਜੀ ਪਰਿਵਾਰ ਸਮੇਤ ਸਿੰਘਾਂ ਨਾਲ ਅਨੰਦਪੁਰ ਦਾ ਕਿਲ੍ਹਾ ਛੱਡਦੇ ਨੇ। ਸਰਸਾ ਤੇ ਪਰਿਵਾਰ ਵਿਛੋੜਾ ਹੁੰਦਾ। ਚਮਕੌਰ ਵਿੱਚ ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਗਏ ਅਤੇ ਚਮਕੌਰ ਤੋਂ ਰਾਏਕੋਟ ਆ ਕੇ ਗੁਰੂ ਸਾਹਿਬ ਜੀ ਨੂੰ ਜਦੋਂ ਛੋਟੇ ਸਾਹਿਬਜ਼ਾਦਿਆਂ ਦੀ ਅਤੇ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਬਾਰੇ ਖਬਰ ਸੁਣੀ ਤਾਂ ਦਸਵੇਂ ਪਾਤਸ਼ਾਹ ਜੀ ਨੇ ਤੀਰ ਦੀ ਨੋਕ ਨਾਲ ਇੱਕ ਕਾਹੀ ਦਾ ਬੂਟਾ ਜੜ੍ਹਾਂ ਤੋਂ ਪੁੱਟ ਕੇ ਦੱਸਿਆ ਕਿ ਸਾਡਾ ਖਾਲਸਾ ਹੁਣ ਇਸ ਤਰ੍ਹਾਂ ਜ਼ੁਲਮੀ ਰਾਜ ਦੀਆਂ ਜੜ੍ਹਾਂ ਪੁੱਟ ਦੇਵੇਗਾ।
ਚੋਜੀ ਪ੍ਰੀਤਮ ਸਤਿਗੁਰੂ ਜੀ ਰਾਏਕੋਟ ਤੋਂ ਚੱਲ ਕੇ ਦੀਨੇ ਕਾਂਗੜ ਪਿੰਡ ਵਿੱਚ ਪਹੁੰਚੇ। ਆਪ ਜੀ ਨੇ ਭਾਈ ਦੇਸੂ ਜੀ ਦੇ ਚਬਾਰੇ ਦੇ ਵਿੱਚ ਵਿਸ਼ਰਾਮ ਕੀਤਾ। ਗੁਰੂ ਸਾਹਿਬ ਜੀ ਨੇ 1705 ਈਸਵੀ ਵਿੱਚ ਇੱਥੇ ਪਿੰਡ ਦੀਨਾ ਕਾਂਗੜ ਪੰਜਾਬ ਦੀ ਧਰਤੀ ਤੇ ਬੈਠ ਕੇ ਇਹ Zafarnama ਲਿਖਿਆ ਸੀ। ਇਸ ਪੱਤਰ ਨੂੰ ਲਿਖਣ ਦਾ ਮਕਸਦ ਸੀ ਔਰੰਗਜ਼ੇਬ ਦੀ ਧੋਖੇਬਾਜ਼ੀ ਤੇ ਚਲਾਕੀ ਬਾਰੇ ਉਸ ਨੂੰ ਯਾਦ ਦਿਵਾਉਣਾ। ਇਹ ਪੱਤਰ ਫਾਰਸੀ ਸ਼ਾਇਰੀ ਵਿੱਚ ਰਚਿਆ ਗਿਆ ਅਤੇ 12 ਭਾਗਾਂ ਵਿੱਚ ਸੰਪੂਰਨ ਹੋਇਆ। ਇਸ ਦੀ ਸ਼ੁਰੂਆਤ ਵਿੱਚ ਸਤਿਗੁਰੂ ਜੀ ਨੇ ਪਰਮੇਸ਼ਰ ਦੀ, ਪਰਮਾਤਮਾ ਦੀ ਸਿਫਤ ਕੀਤੀ ਅਤੇ ਔਰੰਗਜ਼ੇਬ ਦੀਆਂ ਕਮਜ਼ੋਰੀਆਂ ਦੇ ਨਾਲ-ਨਾਲ ਚਮਕੌਰ ਦੀਆਂ ਘਟਨਾਵਾਂ ਨੂੰ ਵੀ ਬਿਆਨ ਕੀਤਾ। ਜ਼ਫ਼ਰਨਾਮੇ ਦਾ ਪਹਿਲਾ ਹਿੱਸਾ ਸ਼ੁਰੂ ਹੁੰਦਾ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਪਰਮਾਤਮਾ ਦੀ ਸਿਫਤ ਲਿਖਦੇ ਹਨ। ਦੱਸਿਆ ਕਿ ਪਰਮਾਤਮਾ ਸਰਬ ਵਿਆਪਕ ਅਤੇ ਸਾਰੇ ਹੀ ਸੰਸਾਰ ਦਾ ਪਾਲਣਹਾਰ ਹੈ। ਪਿਤਾ ਨਾਵੇਂ ਪਾਤਸ਼ਾਹ ਜੀ ਦੀ ਸ਼ਹਾਦਤ ਅਤੇ ਵੱਡੇ ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ, ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਜਿਨ੍ਹਾਂ ਦੀ ਸਰਹੰਦ ਦੇ ਵਿੱਚ ਸ਼ਹਾਦਤ ਹੋਈ, ਹੋਰ ਵੀ ਅਨੇਕਾਂ ਬਹਾਦਰ ਯੋਧਿਆਂ ਨੇ ਕੁਰਬਾਨੀਆਂ ਕੀਤੀਆਂ। ਹਮੇਸ਼ਾ ਪਰਮਾਤਮਾ ਦੇ ਭਾਣੇ ਦੇ ਵਿੱਚ ਉਹ ਅਡੋਲ ਰਹੇ। ਜ਼ਫ਼ਰਨਾਮੇ ਦੇ ਦੂਸਰੇ ਹਿੱਸੇ ਵਿੱਚ ਔਰੰਗਜ਼ੇਬ ਨੂੰ ਸਿੱਧੇ ਤੌਰ ਤੇ ਲਲਕਾਰਦਿਆਂ ਸੰਬੋਧਨ ਕਰਦੇ ਨੇ। ਗੁਰੂ ਜੀ ਵੱਲੋਂ ਲਿਖੀ ਇਹ ਫਤਿਹ ਦੀ ਚਿੱਠੀ Zafarnama ਇਤਿਹਾਸਕ ਪੱਖੋਂ ਇੱਕ ਬੜੀ ਅਨਮੋਲ ਰਚਨਾ ਹੈ। ਇੱਕ ਪਾਸੇ ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਹਵਾਲਾ ਅਤੇ ਨਾਲ ਹੀ ਖਾਲਸੇ ਦੀ ਹੋਂਦ, ਖਾਲਸੇ ਦੀ ਤਾਕਤ ਬਾਰੇ ਦੱਸਿਆ। ਗੁਰੂ ਸਾਹਿਬ ਜੀ ਨੇ ਸਿੱਧੇ ਤੌਰ ਤੇ ਲਿਖਿਆ ਕਿ ਔਰੰਗਜ਼ੇਬ, ਤੂੰ ਕੁਰਾਨ ਦੀ ਕਸਮ ਖਾਧੀ, ਤੇਰੇ ਸਾਥੀਆਂ ਨੇ ਕਸਮਾਂ ਖਾ ਕੇ ਤੋੜੀਆਂ, ਵਾਅਦਿਆਂ ਦੀ ਕੋਈ ਕੀਮਤ ਨਹੀਂ ਤੇਰੇ ਵਾਸਤੇ। ਤੂੰ ਧਰਮ ਦੇ ਨਾਂ ਤੇ ਅਧਰਮ ਕੀਤਾ, ਸੱਚ ਨੂੰ ਕੁਚਲਣ ਦੀ ਕੋਸ਼ਿਸ਼ ਕੀਤੀ, ਤੇਰੀ ਫੌਜ ਨੇ ਧੋਖੇ ਨਾਲ ਹਮਲਾ ਕੀਤਾ, ਪਰ ਤੇਰੀ ਭੇਜੀ ਹੋਈ 10 ਲੱਖ ਫੌਜ ਨੂੰ ਮੇਰੇ 40 ਸਿੰਘਾਂ ਨੇ ਰੋਕਿਆ। ਦਸਵੇਂ ਪਾਤਸ਼ਾਹ ਜੀ ਨੇ ਇਸ ਫਤਿਹ ਦੀ ਚਿੱਠੀ ਦੇ ਵਿੱਚ ਚਮਕੌਰ ਦੀ ਬਹਾਦਰੀ ਨੂੰ ਦਰਸਾਇਆ, ਜਿੱਥੇ ਸਤਿਗੁਰੂ ਜੀ ਦੇ 40 ਸਿੰਘਾਂ ਨੇ, ਵੱਡੇ ਸਾਹਿਬਜ਼ਾਦਿਆਂ ਨੇ ਬੜੀ ਬਹਾਦਰੀ ਦੇ ਨਾਲ ਸ਼ਹਾਦਤ ਦਾ ਜਾਮ ਪੀਤਾ। ਸਤਿਗੁਰੂ ਜੀ ਦੇ ਯੋਧਿਆਂ ਨੇ ਅਸੰਭਵ ਨੂੰ ਵੀ ਸੰਭਵ ਕਰਕੇ ਦਿਖਾਇਆ ਸੀ। ਜ਼ਫ਼ਰਨਾਮੇ ਦੇ ਅਗਲੇ ਹਿੱਸਿਆਂ ਵਿੱਚ ਚਮਕੌਰ ਦੇ ਜੰਗ ਦਾ ਵੇਰਵਾ ਸਤਿਗੁਰੂ ਜੀ ਦੱਸਦੇ ਨੇ।
ਇੱਥੋਂ ਤੱਕ ਦੱਸਿਆ ਗਿਆ ਕਿ Aurangzeb, ਇਹ ਇੱਕ ਜੰਗ ਨਹੀਂ, ਇੱਕ ਕਤਲੇਆਮ ਦੀ ਕੋਸ਼ਿਸ਼ ਕੀਤੀ ਸੀ, ਪਰ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਅਸੀਂ ਹਾਰੇ ਨਹੀਂ। ਤੇਰੀ 10 ਲੱਖ ਫੌਜ ਦਾ ਮੇਰੇ 40 ਸਿੰਘਾਂ ਨੇ ਬਹਾਦਰੀ ਦੇ ਨਾਲ ਸਾਹਮਣਾ ਕੀਤਾ। Aurangzeb, ਤੂੰ ਬਹੁਤ ਸ਼ਕਤੀਸ਼ਾਲੀ ਬਾਦਸ਼ਾਹ ਹੋ ਸਕਦਾ, ਪਰ ਤੇਰੀ ਬਾਦਸ਼ਾਹੀ ਵਿੱਚ ਨਾ ਸੱਚ ਹੈ ਤੇ ਨਾ ਹੀ ਧਰਮ ਹੈ। ਪਰ ਯਾਦ ਰੱਖੀਂ, ਜਿੱਤ ਹਮੇਸ਼ਾ ਸੱਚ ਅਤੇ ਧਰਮ ਦੀ ਹੁੰਦੀ ਹੈ। ਅਗਲੇ ਹਿੱਸਿਆਂ ਵਿੱਚ ਸਤਿਗੁਰੂ ਜੀ ਨੇ ਖਾਲਸੇ ਦੀ ਹੋਂਦ ਬਾਰੇ ਲਿਖਦਿਆਂ Aurangzeb ਨੂੰ ਲਲਕਾਰਦਿਆਂ ਇਹ ਬਚਨ ਕੀਤੇ ਕਿ Aurangzeb, ਕੀ ਹੋਇਆ? ਮੇਰੇ ਚਾਰੇ ਬੱਚੇ ਸ਼ਹੀਦ ਕਰ ਦਿੱਤੇ, ਮੇਰੇ ਚਾਰੇ ਸਾਹਿਬਜ਼ਾਦੇ ਸ਼ਹੀਦ ਹੋ ਗਏ, ਅਨੇਕਾਂ ਸਿੰਘ ਸਿੰਘਣੀਆਂ ਬੱਚੇ ਸ਼ਹੀਦ ਹੋ ਗਏ, ਪਰ ਇੱਕ ਗੱਲ ਤੂੰ ਯਾਦ ਰੱਖੀਂ, ਭੁੱਲੀਂ ਨਾ, ਮੇਰਾ ਕੁੰਡਲੀਆ ਸੱਪ ਬੀਰ ਖਾਲਸਾ ਅਜੇ ਜਿਉਂਦਾ ਹੈ ਤੇ ਮੇਰਾ ਖਾਲਸਾ ਤੇਰੇ ਜ਼ਬਰ ਤੇ ਜ਼ੁਲਮ ਨੂੰ ਖਤਮ ਕਰਕੇ ਦਮ ਲਵੇਗਾ। ਇਹ ਫਤਹਿ ਦੀ ਚਿੱਠੀ Zafarnama ਲਿਖਣ ਦਾ ਮੁੱਖ ਮਕਸਦ ਸੀ ਮੁਗਲ ਬਾਦਸ਼ਾਹ Aurangzeb ਨੂੰ ਉਸ ਦੀਆਂ ਗਲਤ ਨੀਤੀਆਂ ਅਤੇ ਵਾਅਦਾ ਖਿਲਾਫੀ ਤੋਂ ਜਾਣੂ ਕਰਵਾਉਣਾ। ਚੋਜੀ ਪ੍ਰੀਤਮ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਦੱਸਿਆ, ਅਸੀਂ ਸਚਾਈ ਅਤੇ ਧਰਮ ਦੀ ਰਾਖੀ ਲਈ ਸੰਘਰਸ਼ ਨੂੰ ਉਜਾਗਰ ਕੀਤਾ ਹੈ। ਸਾਡਾ ਖਾਲਸਾ ਪੰਥ ਹਮੇਸ਼ਾ ਜ਼ੁਲਮ ਨੂੰ ਖਤਮ ਕਰਦਾ ਰਹੇਗਾ। ਇਹ ਫਤਹਿ ਦੀ ਚਿੱਠੀ, ਇਹ ਸਤਿਗੁਰੂ ਜੀ ਦੇ ਕਲਮ ਦੇ ਬੋਲ ਸੁਣ ਕੇ ਹਿੰਦੁਸਤਾਨ ਦਾ ਬਾਦਸ਼ਾਹ Aurangzeb ਖਤਮ ਹੋ ਗਿਆ। ਜਿੱਥੇ ਸਤਿਗੁਰੂ ਜੀ ਨੇ ਤਲਵਾਰ ਦੇ ਨਾਲ ਜ਼ੁਲਮ ਦਾ ਨਾਸ ਕੀਤਾ, ਉੱਥੇ ਕਲਮ ਦੇ ਨਾਲ ਵੀ ਇਸ ਜ਼ਾਲਮ ਬਾਦਸ਼ਾਹ ਦਾ ਨਾਸ ਕਰਕੇ ਮੁਗਲਿਆ ਰਾਜ ਨੂੰ ਹਿੰਦੁਸਤਾਨ ਦੇ ਤਖਤੇ ਤੋਂ ਹਮੇਸ਼ਾ ਲਈ ਦੂਰ ਕਰ ਦਿੱਤਾ। ਸਤਿਗੁਰੂ ਸਾਹਿਬ ਜੀ ਦੀ ਇਹ ਫਤਹਿ ਦੀ ਚਿੱਠੀ ਬਾਰੇ ਸਾਂਝ ਪਾਉਂਦਿਆਂ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।